ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਐਂਡ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ, ਕਿਉਂਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਜਲਦੀ ਪਹੁੰਚ ਸਕੇ। ਅੱਜ ਤੁਹਾਡੇ ਸਾਹਮਣੇ ਆਪਾਂ ਪਿਓਰ ਤੀਜਾ ਸੂਆ ਗਾਂ ਲੈ ਕੇ ਆਏ ਆ। ਗਾਂ ਦੀ ਨਸਲ ਤੁਸੀਂ HF, jersey ਤੇ ਐਰਸ਼ਾਇਰ ਕ੍ਰਾਸ ਕਹਿ ਸਕਦੇ ਆ। ਤਿੰਨ ਨਸਲਾਂ ਦਾ ਮੇਲ ਆ ਇਹ। ਜਿਹੜੀ ਆਪਾਂ ਗੱਲ ਕਰੀਏ ਇਹਦੀ ਦੁੱਧ ਦੀ ਕਪੈਸਿਟੀ ਦੀ, ਦੁੱਧ ਇਹਦਾ 20 ਤੋਂ 22 ਲੀਟਰ ਦੁੱਧ ਦੀ ਕਪੈਸਿਟੀ ਹੈ ਜੀ, ਤੇ ਦੁੱਧ ਮੱਝ ਵਰਗਾ ਦੁੱਧ ਹੋਊਗਾ। ਤੁਸੀਂ ਦੇਖ ਸਕਦੇ ਹੋ ਕੱਦ ਇਹਦਾ ਨਾ ਤਾਂ ਜਰਸੀਆਂ 'ਚ ਆ ਜੀ, ਨਾ HF 'ਚ ਆ ਤੇ ਨਾ ਸਾਹੀਵਾਲ 'ਚ ਆ ਤੇ ਨਾ ਐਰਸ਼ਾਇਰ 'ਚ ਆ। ਕੱਦ ਇਹਦਾ 2 ਨੰਬਰ ਆ ਜੀ, 2 ਨੰਬਰ ਦਾ, 2 ਨੰਬਰ ਕੱਦ ਆ ਇਹਦਾ, ਤੁਸੀਂ ਦੇਖ ਸਕਦੇ ਹੋ। ਦੁੱਧ ਦੀ ਕਪੈਸਿਟੀ 20 ਤੋਂ 22 ਲੀਟਰ। ਬੱਚੇ ਬਹੁਤ ਚੰਗੇ ਦਿੰਦੀ ਹੈ ਜੀ ਬੱਚੇ। ਜਿਹੋ ਜਿਹਾ ਟੀਕਾ ਭਰਾਉਂਗੇ, ਉਹੋ ਜਿਹਾ ਬੱਚਾ ਦੇ ਦੂ। ਸ਼ਕਦੀ HF ਦਾ ਭਰਾ ਦਿਓ, ਸ਼ਕਦੀ ਜਰਸੀ ਦਾ ਤੇ ਸ਼ਕਦੀ ਐਰਸ਼ਾਇਰ ਦਾ। ਆਹ ਦੇਖ ਸਕਦੇ ਤੁਸੀਂ, 20 ਦਿਨ ਪੈਂਡਿੰਗ ਆ ਜੀ ਇਹ 'ਚ, 20 ਦਿਨ ਪੂਰੇ ਰਹਿੰਦੇ ਆ ਹਜੇ। ਆਹ ਤਾਂ ਲਾਉਣੀ ਲੱਗੀ ਆ ਜੀ, ਹਜੇ ਤਾਂ 2-4 ਦਿਨ ਹੋਏ ਆ ਤੇ ਗਾਂ ਨੇ ਬਹੁਤ ਭਰਨਾ ਆ। ਤੁਸੀਂ ਦੇਖ ਸਕਦੇ ਹੋ, ਜਿਹੜਾ ਕੋਈ ਬੰਦਾ ਸਮਝਦਾਰ ਆ, ਉਹ ਤਾਂ ਸਮਝ ਜੂਗਾ ਨੂੰ। ਪਿੰਡ ਗਹਿਰੀ ਬੁੱਟਰ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਨੂੰ ਕੋਈ ਲੈਣ ਦਾ ਕੋਈ ਬੰਦਾ ਚਾਹਵਾਨ ਹੋਵੇ ਤਾਂ ਕਨੈਕਟ ਕਰ ਸਕਦਾ। ਮੋਬਾਈਲ ਨੰਬਰ 9814634305, ਪਿੰਡ ਗਹਿਰੀ ਬੁੱਟਰ, ਜ਼ਿਲ੍ਹਾ ਬਠਿੰਡਾ ਜੀ। ਤੇ ਰੇਟ ਇਹਦਾ ਹਾਂ ਜਾਂ ਨਾ 65,000 ਰੁਪਈਆ ਜੀ, 1000 ਰੁਪਈਆ ਛੋੜ ਹੀ ਆ ਜੀ 65 ਚੋਂ। ਤੇ ਜੇ ਕੋਈ ਹੈਗਾ ਭਰਾ ਕੋਈ ਚਾਹਵਾਨ ਤਾਂ ਲਿਜਾ ਸਕਦਾ। ਧੰਨਵਾਦ।